ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਇਦਾ ਨਾਮ ਹੈ ਦਰਜੀਤ ਸਿੰਘ ਪਾਨਾ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ ਇਹ ਜ਼ਮਾਨਤ ਲੈ ਕੇ ਆ ਗਿਆ ਜ਼ਮਾਨਤ ਪਰ ਆਏ ਵੇ ਨੇ ਦੋ ਕਤਲ ਦਾ ਹੋ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ ਹਾਈ ਕੋਰਟ ਤੱਕ ਦਾ ਪਤਾ ਹੈ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪ੍ਰੋਤ ਤੇ ਲਿਆਂਦਾ ਪਰਸੋ ਇਹ ਕੁਲਸ ਵਾਲਿਆਂ ਨੂੰ ਨਾਲ ਲੈ ਕੇ ਪੂਰੀ دہشت گردੀ ਸਾਡੇ ਬੈਸਟ ਹਾਲਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ ਨੀ ਚਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਮੈਂ ਆਮ ਆਦੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਬੋਟਾ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫਿਰ ਤਰੀਕੇ ਨਾਲ ਲੜ ਲੋ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਲੋਕਾਂ ਦੇ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਜਬੂਰ ਲੇਕਿਨ ਆਹ ਕਿਸ ਤਰ੍ਹਾਂ ਮਜਬੂਰ ਕਰ ਲਏ ਤੁਸੀਂ ਕੀ ਸੀਤ ਲੰਗਰਾ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਅਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮਰਵਾਉਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਤ ਕੈਪਚਰ ਕਰਾਉਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ ਕੱਲ ਰਾਤ ਆਇਆ ਹੋਇਆ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਗਰੀਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ ਇੱਕ ਨੋਟ ਵਿੱਚ ਲਿਖਿਆ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ